ਸਤਿਕਾਰ ਕਰੋ ਅਧਿਆਪਕ ਦਾ, ਮੱਥੇ ਗਿਆਨ ਦੀ ਜੋਤ ਜਗਾਉਂਦੇ। ਸੁਪਨਿਆਂ ਨੂੰ ਪਰ ਦਿੰਦੇ, ਅੰਬਰੀ ਉੱਡਣੇ ਦਾ ਬਲ ਸਿਖਲਾਉਂਦੇ। ਸਤਿਕਾਰ ਕਰੋ ਅਧਿਆਪਕ ਦਾ, ਮੱਥੇ ਗਿਆਨ ਦੀ ਜੋਤ ਜਗਾਉਂਦੇ। ਗਿਆਨ ਦੇ ਸਾਗਰ ਨੇ ਡੂੰਘੇ, ਝੋਲੀਆਂ ਭਰ ਕੇ ਜਾਣ ਪਿਲਾਈ। ਕੀ ਸਿਫਤ ਕਰਾਂ ਮੈਂ ਗੁਰੂਆਂ ਦੀ, ਜੋ ਮੱਥੇ ਕਿਸਮਤ ਦੀ ਰੇਖਾ ਵਾਹੁੰਦੇ। ਸਤਿਕਾਰ ਕਰੋ ਅਧਿਆਪਕ ਦਾ, ਮੱਥੇ ਗਿਆਨ ਦੀ ਜੋਤ ਜਗਾਉਂਦੇ। ਸੁਪਨਿਆਂ ਨੂੰ ਪਰ ਦਿੰਦੇ, ਅੰਬਰੀ ਉੱਡਣੇ ਦਾ ਬਲ ਸਿਖਲਾਉਂਦੇ। ਤੂੰ ਪੈਰੀਂ ਹੱਥ ਲਾ ਉੱਠ ਤੜਕੇ, ਮਾਪੇ ਨੇ ਪਹਿਲੇ ਅਧਿਆਪਕ। ਕਦੇ ਵੀ ਮੰਦਾ ਬੋਲੀਂ ਨਾ, ਬ੍ਰਹਮ ਗਿਆਨੀ ਇਹ ਅਖਵਾਉਂਦੇ। ਸਤਿਕਾਰ ਕਰੋ ਅਧਿਆਪਕ ਦਾ, ਮੱਥੇ ਗਿਆਨ ਦੀ ਜੋਤ ਜਗਾਉਂਦੇ। ਮਾਂ ਤੋਂ ਮਾਂ ਬੋਲੀ ਦੀ ਦਾਤ ਮਿਲੀ, ਕਦੇ ਨਾ ਬੋਲਣ ਤੋਂ ਸ਼ਰਮਾਈਏ। ਸਾਂਭ ਲਓ ਮਹਿੰਗੇ ਮੋਤੀਆਂ ਨੂੰ, ਕਾਮਲ ਗੁਰੂ ਇਹੀ ਸਮਝਾਉਂਦੇ। ਸਤਿਕਾਰ ਕਰੋ ਅਧਿਆਪਕ ਦਾ, ਮੱਥੇ ਗਿਆਨ ਦੀ ਜੋਤ ਜਗਾਉਂਦੇ। ਇਹ ਰਾਹ ਦੱਸਦੇ ਨੇ ਮੰਜ਼ਿਲਾਂ ਦੇ, ਵਾਲੀ ਮਿਹਨਤ ਨਾਲ ਪੜ੍ਹਾਉਂਦੇ। ਡਾਕਟਰ, ਪਾਇਲਟ ਤੇ ਵਿਗਿਆਨੀ ਇਹੀ ਅਧਿਆਪਕ ਨੇ ਬਣਾਉਂਦੇ। ਸਤਿਕਾਰ ਕਰੋ ਅਧਿਆਪਕ ਦਾ, ਮੱਥੇ ਗਿਆਨ ਦੀ ਜੋਤ ਜਗਾਉਂਦੇ। ਜਾਂਚ ਸਿਖਾਉਂਦੇ ਜੀਵਨ ਦੀ, ਮਿਹਨਤ ਕਰੋ ਤੇ ਨੀਅਤ ਚੰਗੀ। ਪ੍ਰੀਤ ਜੋ ਡਰਨ ਨਾ ਮੁਸ਼ਕਿਲ ਤੋਂ, ਉਹੀ ਉੱਚੀਆਂ ਮੰਜ਼ਿਲਾਂ ਨੂੰ ਹੱਥ ਪਾਉਂਦੇ। ਸਤਿਕਾਰ ਕਰੋ ਅਧਿਆਪਕ ਦਾ, ਮੱਥੇ ਗਿਆਨ ਦੀ ਜੋਤ ਜਗਾਉਂਦੇ। ਸੁਪਨਿਆਂ ਨੂੰ ਪਰ ਦਿੰਦੇ, ਅੰਬਰੀ ਉੱਡਣੇ ਦਾ ਬਲ ਸਿਖਲਾਉਂਦੇ। ਸਤਿਕਾਰ ਕਰੋ ਅਧਿਆਪਕ ਦਾ, ਮੱਥੇ ਗਿਆਨ ਦੀ ਜੋਤ ਜਗਾਉਂਦੇ।